ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਪੂਜਾ ਭਾਟੀਆ ਪੰਜਾਬੀ ਸਾਹਿਤਕਾਰ ਚੈਨਲ ਤੋਂ। ਅੱਜ ਤੁਹਾਡੇ ਲਈ ਇੱਕ ਬਹੁਤ ਇੰਪੋਰਟੈਂਟ ਵੀਡੀਓ ਲੈ ਕੇ ਆਈ ਹਾਂ। ਉਹ ਵੀਡੀਓ ਲੈ ਕੇ ਆਈ ਹਾਂ ਪੰਜਾਬੀ ਮਾਸਟਰ ਦੀ ਕੇਡਰ ਦੀ ਤਿਆਰੀ ਆਪਾਂ ਕਿਵੇਂ ਕਰੀਏ। ਔਰ ਮੈਨੂੰ ਪਤਾ ਹੈ ਕਮੈਂਟਸ ਵਿੱਚ ਸਭ ਤੋਂ ਪਹਿਲਾਂ ਕੁਐਸਚਨ ਇਹ ਆਉਣਾ ਹੈ ਕਿ ਮੈਮ, ਮਾਸਟਰ ਕੇਡਰ ਕਦੋਂ ਆਉਣਾ ਹੈ, ਤਾਂ ਉਹਦਾ ਵੀ ਜਵਾਬ ਦਵਾਂਗੀ। ਸੋ ਇਹ ਜਿਹੜੀ ਵੀਡੀਓ ਹੈ ਫਰੈਸ਼ਰ ਦੇ ਲਈ ਤੇ ਐਕਸਪੀਰੀਅੰਸ ਵਾਲਿਆਂ ਲਈ ਬਹੁਤ ਇੰਪੋਰਟੈਂਟ ਰਹਿਣ ਵਾਲੀ ਹੈ। ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਨਵੀਆਂ ਇੰਟਰੋਡਿਊਸ ਕਰਾਉਣੀਆਂ। ਪੇਪਰ ਦਾ ਪੈਟਰਨ ਕਿਸ ਤਰ੍ਹਾਂ ਦਾ ਹੋ ਸਕਦਾ ਹੈ, ਇਸ ਵਾਰ ਪੇਪਰ ਆਉਣ ਦੀ ਸਮਰੱਥਾ ਕਿੱਦਾਂ ਦੀ ਹੋਏਗੀ ਔਰ ਪੇਪਰ ਕਦੋਂ ਤੱਕ ਆ ਸਕਦਾ ਹੈ, ਨੋਟੀਫਿਕੇਸ਼ਨ ਕਦੋਂ ਤੱਕ ਆ ਸਕਦਾ ਹੈ, ਇਹ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗਾ। ਚਲੋ ਸਟਾਰਟ ਕਰਦੇ ਹਾਂ ਪੰਜਾਬੀ ਸਾਹਿਤਕਾਰ ਵੱਲੋਂ ਪੰਜਾਬੀ ਮਾਸਟਰ ਕੇਡਰ ਦੀ ਤਿਆਰੀ ਕਿਵੇਂ ਕਰੀਏ। ਠੀਕ ਹੈ ਜੀ। ਹੁਣ ਇਹਦੇ ਵਿੱਚ ਮੈਂ ਸਭ ਤੋਂ ਪਹਿਲੇ ਜਿਹੜਾ ਕੁਐਸਚਨ ਹੈ ਹਰ ਇੱਕ ਸਟੂਡੈਂਟ ਦੇ ਮਾਈਂਡ ਵਿੱਚ ਹੁੰਦਾ ਹੈ, ਉਹ ਕੁਐਸਚਨ ਹੈ ਕਿ ਮੈਡਮ, ਮਾਸਟਰ ਕੇਡਰ ਕਦੋਂ ਆਏਗਾ? ਤਾਂ ਮੈਂ ਕਲੀਅਰਲੀ ਦੱਸਦਾਂ, ਮੈਂ ਐਵੇਂ ਝੂਠ ਨਹੀਂ ਬੋਲਾਂਗੀ, ਹਾਲੇ ਤੱਕ ਮਾਸਟਰ ਕੇਡਰ ਦੀ ਕੋਈ ਨਿਊਜ਼ ਨਹੀਂ ਹੈ ਕਿ ਕਦੋਂ ਆਏਗਾ, ਕਿਵੇਂ ਆਏਗਾ। ਐਵੇਂ ਜੇ ਤੁਸੀਂ ਕਿਸੇ ਦੀਆਂ ਸੁਣ ਰਹੇ ਹੋ ਕਿ ਮਾਸਟਰ ਕੇਡਰ ਜੀ ਅਗਲੇ ਮਹੀਨੇ ਆ ਰਿਹਾ ਹੈ ਜੀ, ਫਰਵਰੀ ਵਿੱਚ ਇਲੈਕਸ਼ਨ ਹੈ, ਮਾਸਟਰ ਕੇਡਰ ਆ ਰਿਹਾ ਹੈ, ਤਾਂ ਕੋਈ ਚਾਂਸ ਨਹੀਂ ਹੈ, ਕੋਈ ਹਵਾ ਨਹੀਂ ਹੈ ਮਾਸਟਰ ਕੇਡਰ ਦੀ। ਹਾਲੇ ਤੁਸੀਂ ਇਹ ਸੋਚ ਸਕਦੇ ਹੋ ਕਿ ਬਹੁਤਾ ਨਹੀਂ ਤਾਂ ਘੱਟ ਤੋਂ ਘੱਟ 6 ਮਹੀਨੇ ਤੁਹਾਡੇ ਕੋਲ ਹੈ, 6 ਮਹੀਨਿਆਂ ਤੱਕ ਮਾਸਟਰ ਕੇਡਰ ਨਹੀਂ ਆਏਗਾ। ਹਾਂ, ਇਹ ਗੱਲ ਦੀ ਸ਼ੋਰਟੀ ਦਿੰਦੀ ਹਾਂ, ਚਾਹੇ ਵੀਡੀਓ ਸੇਵ ਕਰਕੇ ਰੱਖ ਲਿਓ, ਜਦੋਂ ਵੀ ਮਾਸਟਰ ਕੇਡਰ ਆਇਆ ਇਸ ਵਾਰ ਪੰਜਾਬੀ ਦੀਆਂ ਪੋਸਟਾਂ ਬਹੁਤ ਹੀ ਜ਼ਿਆਦਾ ਆਉਣਗੀਆਂ। ਠੀਕ ਹੈ ਜੀ। ਹਾਂ, ਲੈਕਚਰਰ ਜਿਹੜਾ ਪੰਜਾਬੀ ਲੈਕਚਰਰ ਹੈ ਉਹਦੇ ਚਾਂਸਸ ਹੈ ਔਰ ਮੈਨੂੰ ਜਿੱਥੋਂ ਤੱਕ ਲੱਗ ਰਿਹਾ ਹੈ ਜਨਵਰੀ ਵਿੱਚ ਪੰਜਾਬੀ ਲੈਕਚਰਰ ਦਾ ਨੋਟੀਫਿਕੇਸ਼ਨ ਜ਼ਰੂਰ ਆ ਜਾਏਗਾ। ਪੰਜਾਬੀ ਲੈਕਚਰਰ ਲਈ ਅਲੱਗ ਇੱਕ ਵੀਡੀਓ ਬਣਾਵਾਂਗੀ ਕੀ ਐਲੀਜੀਬਿਲਟੀ ਹੁੰਦੀ ਹੈ ਜਾਂ ਕਿੱਦਾਂ ਹੁੰਦੀ ਹੈ। ਹੁਣ ਫਰੈਸ਼ਰ ਸਟੂਡੈਂਟ ਕਾਫੀ ਕੰਟੈਕਟ ਵੀ ਕਰਦੇ ਨੇ, ਤਾਂ ਪੰਜਾਬੀ ਮਾਸਟਰ ਕੇਡਰ ਲਈ ਜਿਹੜੀ ਮਤਲਬ ਕਿ ਹਰ ਟਾਈਮ ਐਲੀਜੀਬਿਲਟੀ ਦਾ ਕ੍ਰਾਈਟੀਰੀਆ ਕਈ ਵਾਰ ਚੇਂਜ ਹੋ ਜਾਂਦਾ ਹੈ, ਕੋਈ ਚੀਜ਼ ਐਡ ਹੋ ਜਾਂਦੀ ਹੈ, ਕੋਈ ਨਿਕਲ ਜਾਂਦੀ ਹੈ। ਬਟ ਮੈਂ ਤੁਹਾਨੂੰ ਇੰਨੀ ਗੱਲ ਕਵਾਂਗੀ, ਇਲੈਕਟਿਵ ਪੰਜਾਬੀ ਤੁਸੀਂ ਕੀਤੀ ਹੋਣੀ ਚਾਹੀਦੀ ਹੈ ਗ੍ਰੈਜੂਏਸ਼ਨ ਦੇ ਵਿੱਚ, ਬੀਐਡ ਦੇ ਵਿੱਚ ਟੀਚਿੰਗ ਆਫ ਪੰਜਾਬੀ ਤੁਹਾਡਾ ਸਬਜੈਕਟ ਜ਼ਰੂਰ ਹੋਣਾ ਚਾਹੀਦਾ ਹੈ। ਔਰ 55% ਦੀ ਸ਼ਰਤ ਦਾ ਰੋਲਾ ਪਿਆ ਹੋਇਆ ਸੀ, ਹਾਲ ਤੱਕ ਕੁਛ ਉਹਦਾ ਸਾਹਮਣੇ ਨਹੀਂ ਆਇਆ। ਕਈ ਕਹਿੰਦੇ ਨੇ ਹੱਲ ਹੋ ਗਿਆ, ਕਈ ਕਹਿੰਦੇ ਨਹੀਂ ਹੋਇਆ, ਪਰ ਇਹਦੇ ਬਾਰੇ ਆਪਾਂ ਕੋਈ ਗੱਲ ਨਹੀਂ ਮੈਂ ਹਾਲ ਤੱਕ ਕਰ ਸਕਦੀ। ਤਾਂ ਜੇ 55% ਦੀ ਸ਼ਰਤ ਨਹੀਂ ਲਾਗੂ ਹੁੰਦੀ ਤਾਂ 50% ਨੰਬਰ ਤੁਹਾਨੂੰ ਚਾਹੀਦੇ ਹੈ, ਤੇ ਜੇ ਤੁਹਾਡੀ ਲਾਗੂ ਹੋ ਜਾਂਦੀ ਹੈ ਤਾਂ ਤੁਹਾਨੂੰ 55% ਜਿਹੜੇ ਨੰਬਰ ਹੈ ਉਹ ਚਾਹੀਦੇ। ਇਹ ਸੀ ਤੁਹਾਡੀ ਐਲੀਜੀਬਿਲਟੀ ਦੀ ਗੱਲ। ਹੁਣ ਤਿਆਰੀ ਕਿੱਦਾਂ ਕਰੀਏ? ਸਾਡੇ ਕੋਲ ਤਿਆਰੀ ਲਈ ਬਹੁਤ ਟਾਈਮ ਹੈ, ਪਰ 6 ਮਹੀਨੇ ਇਨਫ ਹੈ। ਪਰ ਜੇ ਤੁਸੀਂ ਸੋਚੋ ਕਿ ਅਸੀਂ ਤਿਆਰੀ ਇਸ ਤਰੀਕੇ ਨਾਲ ਕਰੀਏ, ਜਿਵੇਂ ਨਵੇਂ ਨਵੇਂ ਅਸੀਂ ਸਟਾਰਟ ਕਰਦੇ ਹਾਂ, ਸਿਲੇਬਸ ਸਾਹਮਣੇ ਰੱਖ ਲੈਂਦੇ ਹਾਂ ਟੇਬਲ ਤੇ, ਮੇਰੇ ਵਰਗੀ ਟੇਬਲ ਤੇ ਪੇਸਟ ਕਰ ਲੈਂਦੀ ਹੁੰਦੀ ਸੀ ਪਹਿਲਾਂ ਚੀਜ਼ਾਂ ਨੂੰ ਕਿ ਮੈਂ ਪੜ੍ਹਨਾ ਹੈ, ਇਹ ਕਰ ਲਿਆ, ਭਾਈ ਵੀਰ ਸਿੰਘ ਡਨ, ਕਾਂਟਾ, ਹਾਸ਼ਮ ਡਨ, ਕਾਂਟਾ, ਸੂਫੀ ਕਾਵਿ ਡਨ, ਕਾਂਟਾ, ਕਿੱਸਾ ਕਾਵਿ ਡਨ, ਕਾਂਟਾ, ਬਈ ਮੇਰੀ ਤਿਆਰੀ ਡਨ। ਹੁਣ ਰਿਵੀਜ਼ਨ ਕਰਨੀ ਹੈ, ਪੇਪਰ ਦੇ ਕੋਲ ਇੱਕ ਵਾਰ ਰਿਵੀਜ਼ਨ ਕਰ ਲਾਂਗੇ, ਤਾਂ ਭੁੱਲ ਜਾਓ ਤੁਹਾਡਾ ਪੇਪਰ ਨਿਕਲੇਗਾ, ਬਿਲਕੁਲ ਵੀ ਨਹੀਂ ਨਿਕਲੇਗਾ।
ਤੁਹਾਡਾ ਪੇਪਰ ਕਿਵੇਂ ਨਿਕਲੇਗਾ? ਤੁਸੀਂ ਇੱਕ ਚੀਜ਼ ਨੂੰ ਜਦੋਂ 20 ਵਾਰ ਰਿਵਾਈਜ਼ ਕੀਤਾ, ਬਾਰ-ਬਾਰ ਬਾਰ-ਬਾਰ ਉਹਨੂੰ ਪੜ੍ਹ ਰਹੇ ਹੋ, ਉਹਦੀ ਸਟੱਡੀ ਕਰ ਰਹੇ ਹੋ, ਉਹਨੂੰ ਯਾਦ ਕਰ ਰਹੇ ਹੋ, ਤਾਂ ਕਨਸੈਪਟ ਤੁਹਾਡੇ ਮਾਈਂਡ ਵਿੱਚ ਬੈਠਣਗੇ। ਤਾਂ ਤੁਹਾਡੇ ਸਾਹਮਣੇ ਕੋਈ ਕਵਿਤਾ ਵੀ ਬੋਲੇਗਾ, ਬਸ ਭਾਈ ਵੀਰ ਸਿੰਘ ਦੀ ਹੈ। ਕੋਈ ਕਵਿਤਾ ਦਾ ਨਾਮ ਵੀ ਲਏਗਾ, ਦੀਵਾਨ ਸਿੰਘ ਕਾਲੇ ਪਾਣੀ ਦੀ ਹੈ। ਰੁਮਾਂਸਵਾਦ, ਉਹ ਪ੍ਰੋਫੈਸਰ ਪੂਰਨ ਸਿੰਘ ਹੈ। ਇਹ ਚੀਜ਼ ਆਏਗੀ। ਇਹ ਤਾਂ ਆਏਗੀ, ਪੜ੍ਹਨ ਦੇ ਨਾਲ ਆਏਗੀ। ਇਹ ਕਹਿੰਦੇ ਨਾ ਕਿ ਤੁਸੀਂ, ਮੈਂ ਕਹਿੰਦੀ ਹਾਂ, ਦੋ ਪੇਜ ਜਿੰਨੀ ਵਾਰ ਪੜ੍ਹੋਗੇ, ਉਨੀ ਵਾਰ ਨਵਾਂ ਕੁਝ ਲੈ ਕੇ ਆਓਗੇ। ਉਹ ਤੁਹਾਡੇ ਕੋਲ ਮੈਟਰ ਪਿਆ ਵੀ ਹੋਏਗਾ, ਪਰ ਜਦੋਂ ਤੁਸੀਂ ਪੜ੍ਹੋਗੇ, ਅਗਲੀ ਵਾਰ ਪੜ੍ਹੋਗੇ, ਯਾਰ, ਪਿਛਲੀ ਵਾਰ ਮੈਂ ਇਹ ਚੀਜ਼ ਨੂੰ ਨੋਟਿਸ ਹੀ ਨਹੀਂ ਕੀਤਾ ਕਿ ਇਹ ਚੀਜ਼ ਹੈਗੀ ਹੈ, ਮੇਰੇ ਕੋਲ ਲਿਖੀ ਹੋਈ ਹੈ, ਕਿੰਨਾ ਵਧੀਆ ਪੁਆਇੰਟ ਹੈ। ਸੋ ਬਾਰ-ਬਾਰ ਰਿਵਾਈਜ਼ ਕਰੋ, ਤਾਂ ਤੁਹਾਡੀ ਜਿਹੜੀ ਤਿਆਰੀ ਹੋਏਗੀ। ਹੁਣ ਤਿਆਰੀ ਕਿਵੇਂ ਕਰਨੀ ਹੈ, ਬੁੱਕਸ ਕੀ ਹੋਣੀਆਂ ਚਾਹੀਦੀਆਂ, ਨੋਟਸ ਕੀ ਹੋਣੇ ਚਾਹੀਦੇ? ਜਿਹੜੇ ਤਾਂ ਸਟੂਡੈਂਟ ਸੈਲਫ ਸਟੱਡੀ ਕਰਨਾ ਚਾਹੁੰਦੇ ਆ ਔਰ ਜਿਨ੍ਹਾਂ ਨੇ ਬਿਲਕੁਲ ਸਟਾਰਟਅਪ ਨਹੀਂ ਕੀਤਾ, ਤਾਂ ਉਹਨਾਂ ਲਈ ਮੈਂ ਇੱਕ ਬੁੱਕ ਸਭ ਤੋਂ ਪਹਿਲੇ ਰਿਕਮੈਂਡ ਕਰਾਂਗੀ। ਵੈਸੇ ਮੇਰੀ YouTube ਤੇ ਵੀਡੀਓ ਪਈ ਹੋਈ ਹੈ, ਬੁੱਕ ਲਿਸਟ ਫੋਰ ਪੰਜਾਬੀ ਮਾਸਟਰ ਕੇਡਰ, ਤੁਸੀਂ ਉਹ ਚੈੱਕ ਕਰ ਸਕਦੇ ਹੋ। ਲਿਸਟ ਵਿੱਚ ਮੈਂ ਸਾਰੀਆਂ ਬੁੱਕਸ ਦੱਸੀਆਂ ਹੋਈਆਂ, ਠੀਕ ਹੈ। ਹੁਣ ਅੱਜ ਉਹ ਸਾਰੀਆਂ ਬੁੱਕਸ ਤਾਂ ਨਹੀਂ ਮੈਂ ਦੱਸਣ ਲੱਗੀ, ਕਿਉਂਕਿ ਆਲਰੇਡੀ ਵੀਡੀਓ ਪਈ ਹੈ, ਤੁਸੀਂ ਉਹਦੇ ਵਿੱਚੋਂ ਕਰ ਸਕਦੇ ਹੋ। ਪਰ ਇਹਦੇ ਵਿੱਚ ਮੈਂ ਤੁਹਾਨੂੰ ਸਟਾਰਟਅਪ ਜ਼ਰੂਰ ਦੱਸਾਂਗੀ। ਸਭ ਤੋਂ ਪਹਿਲੇ, ਜਿਵੇਂ ਸਾਡੇ ਕੋਲ ਟਾਈਮ ਪਿਆ, ਕੋਈ ਵੀ ਪੰਜਾਬੀ ਸਾਹਿਤ ਦਾ ਇਤਿਹਾਸ ਲੈ ਲਓ, ਕੋਈ ਵੀ, ਉਹਨੂੰ ਸਟਾਰਟ ਕਰੋ ਪੜ੍ਹਨਾ। ਉਹਨੂੰ ਇਸ ਸੈਂਸ ਨਾਲ ਨਾ ਪੜ੍ਹਿਓ ਕਿ ਸਾਡੇ ਸਿਲੇਬਸ ਵਿੱਚ ਕੀ ਹੈ, ਉਹਨੂੰ ਇਸ ਸੈਂਸ ਨਾਲ ਪੜ੍ਹਿਓ ਕਿ ਪੰਜਾਬੀ ਸਾਹਿਤ ਕਿੱਥੋਂ ਸ਼ੁਰੂ ਹੋ ਰਿਹਾ, ਐਂਡ ਤੱਕ ਪੜ੍ਹਿਓ। ਉਹਦੇ ਵਿੱਚੋਂ ਛੋਟੇ ਛੋਟੇ ਪੁਆਇੰਟਸ ਆਪਣੇ ਬਣਾਉਂਦੇ ਜਾਈਓ, ਇੱਕ ਚਾਰਟ ਤਿਆਰ ਕਰਦੇ ਜਾਈਓ। ਆਦਿ ਸਾਹਿਤ ਇੱਥੋਂ ਸ਼ੁਰੂ ਹੋਇਆ, ਮੱਧਕਾਲ ਇਹ ਹੈਗਾ ਏ, ਕਿੱਸਾ ਕਾਵਿ ਇੱਥੇ ਆ ਰਿਹਾ, ਸੁਨਹਿਰੀ ਕਾਲ ਇਹ ਆ ਰਿਹਾ। ਫਿਰ ਤੁਹਾਨੂੰ ਕਨਸੈਪਟ ਕਲੀਅਰ ਹੋਣੇ ਸ਼ੁਰੂ ਹੋਣਗੇ। ਸਭ ਤੋਂ ਪਹਿਲੇ ਕੋਈ ਵੀ ਪੰਜਾਬੀ ਸਾਹਿਤ ਦਾ ਇਤਿਹਾਸ, ਜਦੋਂ ਤੁਸੀਂ ਇੱਕ ਪੰਜਾਬੀ ਸਾਹਿਤ ਦਾ ਇਤਿਹਾਸ ਪੜ੍ਹ ਲਿਆ, ਤਾਂ ਤੁਹਾਡਾ ਬੇਸ ਜਿਹੜਾ ਹੈ ਉਹ ਕਲੀਅਰ ਹੋ ਜਾਏਗਾ। ਅੱਛਾ, ਹੁਣ ਜੇ ਤੁਸੀਂ ਮੇਰੇ ਕੋਲ ਪੁੱਛਣਾ ਚਾਹੁੰਦੇ ਹੋ ਕਿ ਮੈਮ, ਪੰਜਾਬੀ ਸਾਹਿਤ ਦਾ ਇਤਿਹਾਸ ਕਿਹੜਾ ਮੈਂ ਰਿਕਮੈਂਡ ਕਰਾਂ ਸਭ ਤੋਂ ਪਹਿਲੇ, ਤਾਂ ਮੈਂ ਪਰਮਿੰਦਰ ਸਿੰਘ ਕਸੇਲ ਜੀ ਦਾ ਤੇ ਕਿਰਪਾਲ ਸਿੰਘ ਕਸੇਲ ਜੀ ਦਾ ਸਭ ਤੋਂ ਪਹਿਲੇ ਪੰਜਾਬੀ ਸਾਹਿਤ ਦਾ ਇਤਿਹਾਸ ਜਿਹੜਾ ਰਿਕਮੈਂਡ ਕਰਾਂਗੀ, ਕਿਉਂਕਿ ਇਸ ਵਾਰ ਐਗਜ਼ਾਮ ਦੇ ਬਹੁਤ ਚਾਂਸਸ ਹੈ ਉਸ ਵਿੱਚੋਂ ਆਉਣ ਦੇ। ਡਾਕਟਰ ਰਜਿੰਦਰ ਸਿੰਘ ਸੇਖੋਂ ਜੀ, ਪੰਜਾਬੀ ਸਾਹਿਤ ਦਾ ਇਤਿਹਾਸ, ਡਾਕਟਰ ਰਜਿੰਦਰ ਸਿੰਘ ਸੇਖੋਂ, ਪਿਛਲਾ ਜਿਹੜਾ ਪੇਪਰ ਆਇਆ ਸੀ, ਐਜ਼ it is ਉਹ ਚੋਂ ਲਾਈਨਾਂ ਚੁੱਕੀਆਂ ਸੀ। ਉਸ ਤੋਂ ਪਹਿਲੇ ਜਿਹੜਾ ਪੇਪਰ ਹੋਇਆ, ਉਹਦੇ ਵਿੱਚ ਜੀਤ ਸਿੰਘ ਜੋਸ਼ੀ ਜੀ ਦਾ ਜਿਹੜਾ ਸੀਗਾ ਅਧਿਐਨ ਤੇ ਅਧਿਆਪਨ ਬੁੱਕ, ਉਹ ਐਜ਼ it is ਚੱਕੀ ਹੋਈ ਹੈ। ਤਾਂ ਇਸ ਵਾਰ ਪਤਾ ਨਹੀਂ ਕਿਉਂ ਮੈਨੂੰ ਲੱਗ ਰਿਹਾ ਕਿਰਪਾਲ ਸਿੰਘ ਕਸੇਲ ਜਿਹੜਾ ਹੈ, ਤੁਸੀਂ ਜੇ ਫੋਲੋ ਕਰੋ ਤਾਂ ਬੈਟਰ ਰਹੋਗੇ। ਜੇ ਤੁਸੀਂ ਕਿਰਪਾਲ ਸਿੰਘ ਕਸੇਲ ਥੋੜ੍ਹਾ ਜਿਹਾ ਅੱਛੀ ਤਰ੍ਹਾਂ ਕਰ ਲੈਂਦੇ ਹੋ, ਤਾਂ ਫਿਰ ਤੁਹਾਨੂੰ ਮੈਂ ਇੱਕ ਕਵਾਂਗੀ ਕਿ ਡਾਕਟਰ ਰਜਿੰਦਰ ਸਿੰਘ ਸੇਖੋਂ ਜੀ ਦਾ ਇੱਕ ਵਾਰ ਜ਼ਰੂਰ ਤੁਸੀਂ ਕਰ ਲਿਓ, ਉਹਦੀ ਤਿਆਰੀ ਕਰ ਲਿਓ। ਠੀਕ ਹੈ ਜੀ, ਇਹ ਹੋ ਗਿਆ ਪੰਜਾਬੀ ਸਾਹਿਤ ਦਾ ਇਤਿਹਾਸ। ਜਦੋਂ ਤੁਸੀਂ ਇਹਨੂੰ ਕਵਰ ਕਰ ਲੈਂਦੇ ਹੋ, ਪੜ੍ਹ ਲੈਂਦੇ ਹੋ, ਤਾਂ ਦੂਜੀ ਬੁੱਕ ਤੁਸੀਂ ਫੜੋ ਰਤਨ ਸਿੰਘ ਜੱਗੀ ਦੀ, ਸਾਹਿਤ ਦੇ ਰੂਪ।
ਰਤਨ ਸਿੰਘ ਜੱਗੀ ਜਦੋਂ ਤੁਸੀਂ ਸਾਹਿਤ ਦੇ ਰੂਪ ਪੜ੍ਹ ਲੈਂਦੇ ਹੋ, ਤੁਹਾਨੂੰ ਹਰ ਇੱਕ ਸਾਹਿਤ ਦਾ ਕਨਸੈਪਟ ਕਲੀਅਰ ਹੋਣਾ ਸ਼ੁਰੂ ਹੋ ਜਾਏਗਾ। ਸਾਹਿਤ ਦਾ ਕਵਿਤਾ ਕੀ ਚੀਜ਼ ਹੈ, ਉਸਦੇ ਤੱਤ ਕੀ ਹੋਣੇ ਚਾਹੀਦੇ, ਨਾਵਲ ਕੀ ਹੈਗਾ, ਨਾਟਕ ਕੀ ਹੈ। ਵੈਸੇ ਤਾਂ ਇੱਕ ਜਿਹੜਾ ਪਰਫੈਕਟਲੀ ਟੀਚਰ ਹੋਏਗਾ, ਉਹ ਪਹਿਲੇ ਕਹੇਗਾ ਕਿ ਪੜ੍ਹੋ ਨਾਵਲ ਕੀ ਹੁੰਦਾ, ਫਿਰ ਤੁਸੀਂ ਨਾਵਲ ਬਾਰੇ ਪੜ੍ਹਿਓ। ਪਰ ਜੋ ਮੇਰੇ ਪਰਸਨਲ ਐਕਸਪੀਰੀਅੰਸ ਤੋਂ ਮੈਨੂੰ ਲੱਗਦਾ ਹੈ ਕਿ ਜਦੋਂ ਅਸੀਂ ਇਹ ਚੀਜ਼ ਤੇ ਆਉਂਦੇ ਹਾਂ ਕਿ ਹਾਂ ਕਿ ਪੜ੍ਹਦੇ ਹਾਂ ਕਿ ਸਾਹਿਤ ਦੇ ਰੂਪ ਜਿਵੇਂ ਅਸੀਂ ਪਹਿਲੇ ਕਰਦੇ ਹਾਂ, ਤਾਂ ਮੈਨੂੰ ਲੱਗਦਾ ਕਿ ਉਹ ਨਾ ਚੀਜ਼ ਥੋੜ੍ਹੀ ਬੋਰੀਅਤ ਹੋ ਜਾਂਦੀ ਹੈ। ਜੇ ਤੁਸੀਂ ਪਹਿਲੇ ਇੰਟਰਸਟ ਲੈ ਕੇ ਪੜ੍ਹ ਲਓਗੇ ਨਾ, ਉਸ ਤੋਂ ਬਾਅਦ ਉਹ ਚੀਜ਼ ਥੋੜ੍ਹੀ ਸਮਝਣੀ ਈਜ਼ੀ ਹੋ ਜਾਂਦੀ ਹੈ। ਠੀਕ ਹੈ, ਸੋ ਪਹਿਲੇ ਨਾਵਲ, ਕਹਾਣੀਆਂ, ਨਾਟਕ ਤੁਸੀਂ ਪੜ੍ਹ ਲਓ। ਜੇ ਤੁਹਾਨੂੰ ਕਿਰਪਾਲ ਸਿੰਘ ਕਸੇਲ ਥੋੜ੍ਹੇ ਜਿਹੇ ਲੱਗਦੇ ਨੇ ਕਿ ਉਹਨਾਂ ਵਿੱਚ ਮਤਲਬ ਕਿ ਬੜੀ ਡਿਟੇਲਸ ਜਿਹੀ ਚੀਜ਼ ਦਿੱਤੀ ਹੋਈ ਹੈ, ਥੋੜ੍ਹਾ ਹੋਰ ਇੰਟਰਸਟਿੰਗ ਵੇ ਨਾਲ ਪੜ੍ਹਨਾ, ਤਾਂ ਮੈਨੂੰ ਡਾਕਟਰ ਰਜਿੰਦਰ ਸਿੰਘ ਸੇਖੋਂ ਪੰਜਾਬੀ ਸਾਹਿਤ ਦਾ ਇਤਿਹਾਸ ਐਜ਼ ਏ ਬਹੁਤ ਇੰਟਰਸਟਿੰਗ ਲੱਗਦਾ। ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਬਹੁਤ ਹੀ ਸੋਹਣੇ ਤਰੀਕੇ ਨਾਲ ਲਿਖਿਆ। ਉਸ ਤੋਂ ਬਾਅਦ ਤੁਸੀਂ ਜੇ ਸਾਹਿਤ ਦੇ ਰੂਪ ਪਕੜੋਗੇ ਰਤਨ ਸਿੰਘ ਜੱਗੀ ਦੇ, ਫਿਰ ਤੁਹਾਨੂੰ ਜ਼ਿਆਦਾ ਸਮਝ ਆਉਣੀ ਸ਼ੁਰੂ ਹੋਏਗੀ। ਨੈਕਸਟ ਤੁਸੀਂ ਅੱਗੋਂ ਬੁੱਕ ਜਿਹੜੀ ਫੜਨੀ ਹੈ ਤੀਸਰੀ, ਉਹ ਫੜੋ GNDU ਦੀ ਵਾਦ ਅੰਕ। ਵਾਦ ਅੰਕ ਜਿਹੜਾ GNDU ਦਾ, ਉਹ ਪੜ੍ਹੋਗੇ, ਤੁਹਾਨੂੰ ਹਰ ਇੱਕ ਰਾਈਟਰ ਦਾ ਜਿਹੜਾ ਸੋਚਣ ਦਾ ਤਰੀਕਾ ਹੈ, ਕਰਨ ਦਾ ਤਰੀਕਾ ਹੈ, ਉਹ ਕਲੀਅਰ ਹੋਣਾ ਸ਼ੁਰੂ ਹੋ ਜਾਏਗਾ। ਠੀਕ ਹੈ ਜੀ, ਮੈਨੂੰ ਲੱਗ ਰਿਹਾ ਫੋਨ 'ਚ ਨਾ ਟਿਕ ਨਹੀਂ ਰਿਹਾ ਥੋੜ੍ਹਾ, ਹੋਪਫੁਲੀ ਟਿਕ ਜਾਏ, ਹੁਣ ਨਾ ਹੀ ਡਿੱਗੇ ਤਾਂ ਬੈਟਰ ਹੈ। ਠੀਕ ਹੈ ਜੀ, ਤੇ ਤੁਸੀਂ ਉਹ ਵਾਦ ਅੰਕ ਕਰ ਲਓ। ਵਾਦ ਅੰਕ ਤੋਂ ਬਾਅਦ ਜਿਹੜਾ ਅਗਲਾ ਤੁਹਾਡਾ, ਅੱਛਾ, ਨਾਲ ਦੀ ਨਾਲ ਤੁਸੀਂ ਟਰਾਈ ਕਰਿਓ ਥੋੜ੍ਹੇ ਜਿਹੇ ਇੰਪੋਰਟੈਂਟ ਨਾਵਲ, ਇੰਪੋਰਟੈਂਟ ਕਵਿਤਾਵਾਂ ਜਿਹੜੀਆਂ ਉਹ ਪੜ੍ਹਨੀਆਂ ਸ਼ੁਰੂ ਕਰ ਸਕਦੇ ਹੋ ਕਿ ਉਹਦੇ ਨਾਲ ਤੁਹਾਡੀ ਤਿਆਰੀ ਵਧੀਆ ਹੋਏਗੀ। ਫਿਰ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਜਿੰਨੀਆਂ ਵੀ ਕਿਤਾਬਾਂ ਹੈਗੀਆਂ, ਉਹਨਾਂ ਨੂੰ ਫੋਕਸ ਕਰੋ। ਫਿਰ ਜਦੋਂ ਤੁਸੀਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀਆਂ ਕਿਤਾਬਾਂ ਪੜ੍ਹੋਗੇ ਨਾ, ਤੁਹਾਨੂੰ ਲਿਟਰੇਚਰ ਔਖਾ ਨਹੀਂ ਲੱਗੇਗਾ, ਹਰ ਇੱਕ ਚੀਜ਼ ਤੁਹਾਨੂੰ ਕਲੀਅਰ ਹੋਏਗੀ। ਮਤਲਬ ਕਿ ਮੈਂ ਤੁਹਾਨੂੰ ਇਹ ਕਹਿ ਸਕਦੀ ਹਾਂ ਕਿ ਤੁਹਾਨੂੰ ਕੋਈ ਵੀ ਕਨਸੈਪਟ ਡਿਫੀਕਲਟ ਨਹੀਂ ਲੱਗੇਗਾ ਔਰ ਇੰਟਰਸਟ ਆਟੋਮੈਟਿਕਲੀ ਪਏਗਾ। ਬਹੁਤ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਕਲੀਅਰ ਹੋਣੀਆਂ ਸ਼ੁਰੂ ਹੋ ਜਾਣਗੀਆਂ। ਗ੍ਰਾਮਰ ਦੇ ਲਈ ਮੈਂ ਇੱਕੋ ਹੀ ਬੁੱਕ ਰਿਕਮੈਂਡ ਕਰਦੀ ਹਾਂ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਜਮਾਤ ਦੀ। ਇਸ ਵਾਰ ਹਰਿਆਣਾ ਦਾ ਜਿਹੜਾ ਪੇਪਰ ਆਇਆ, ਐਜ਼ it is 10ਵੀਂ ਜਮਾਤ ਦੀ ਗ੍ਰਾਮਰ 'ਚ ਚੁੱਕਿਆ ਹੋਇਆ। ਔਰ ਪਿਛਲੇ ਸਾਲ ਜਿਹੜਾ ਆਪਣਾ ਮਾਸਟਰ ਕੇਡਰ ਦਾ ਪੇਪਰ ਸੀ, ਸਾਰਾ ਹੀ ਗ੍ਰਾਮਰ ਸੀਗਾ, ਬਟ ਇਸ ਵਾਰ ਗ੍ਰਾਮਰ ਦਾ ਪੇਪਰ ਆਉਣ ਦਾ ਚਾਂਸਸ ਨਹੀਂ ਹੈ। ਲੈਵਲ ਬਹੁਤ ਔਖਾ ਹੋਏਗਾ, ਇਹ ਸ਼ੋਰ ਹੈ ਮਾਸਟਰ ਕੇਡਰ ਦਾ। ਜਦੋਂ ਕਿ ਮੈਂ ਤੁਹਾਨੂੰ ਇਹ ਜਦੋਂ ਆਪਣਾ ਮਾਸਟਰ ਕੇਡਰ ਦਾ ਪੇਪਰ ਸੀ, ਮੈਂ ਪਹਿਲੇ ਹੀ ਕਲੀਅਰ ਕਰਤਾ ਸੀ ਕਿ ਪੇਪਰ ਜਿਹੜਾ ਹੈ, ਇੱਕ ਮਿੰਟ ਸੀਗੋ, ਹਾਂਜੀ, ਸੌਰੀ, ਕਿ ਜਿਹੜਾ ਪੇਪਰ ਹੈ ਉਹ ਈਜ਼ੀ, ਬਹੁਤ ਈਜ਼ੀ ਆਉਣ ਵਾਲਾ ਹੈ। ਜੇ ਤੁਸੀਂ ਡੇਟਸ ਦੇ ਨਾਲ ਮੇਰੀ YouTube ਤੇ ਵੀਡੀਓਜ਼ ਮੈਚ ਕਰ ਲਓਗੇ ਤਾਂ ਤੁਹਾਨੂੰ ਸਮਝ ਆ ਜਾਏਗੀ। ਪੰਜਾਬੀ ਮਾਸਟਰ ਕੇਡਰ ਆਉਣ ਤੋਂ ਪਹਿਲੇ ਹੀ ਮੈਂ ਕਹਿ ਤਾ ਸੀ, ਐਗਜ਼ਾਮ ਆਉਣ ਤੋਂ ਪਹਿਲੇ ਹੀ, ਕਿ ਪੇਪਰ ਬਹੁਤ ਈਜ਼ੀ ਰਹੇਗਾ, ਔਰ ਬਾਅਦ 'ਚੋਂ ਬੱਚੇ ਬਹੁਤ ਪਛਤਾਏ ਨੇ। ਮੈਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਔਖੇ ਦੇ ਚੱਕਰ ਵਿੱਚ, ਜਿੰਨਾ ਚੱਕਰਾਂ ਵਿੱਚ ਪਏ ਹੋ, ਆਪਣਾ ਕੰਮ ਖਰਾਬ ਕਰ ਬੈਠੋਗੇ। ਮਲਾਈ ਖਾ ਲਓ, ਥੱਲੇ ਬਹੁਤੇ ਦੁੱਧ ਦੇ ਵੱਲ ਨਾ ਜਾਓ। ਪਰ ਇਸ ਵਾਰ ਮੈਂ ਕਹਿੰਦੀ ਹਾਂ, ਪੇਪਰ ਦਾ ਲੈਵਲ ਥੋੜ੍ਹਾ ਡਿਫੀਕਲਟ ਆਏਗਾ ਜਦੋਂ ਵੀ ਨੋਟੀਫਿਕੇਸ਼ਨ ਹੈ। ਹੁਣ ਉਸ ਦਾ ਐਪ ਦਾ ਹੈ, ਉਹਨੂੰ ਤੁਸੀਂ ਡਾਊਨਲੋਡ ਕਰ ਲਓ ਅੱਜ ਹੀ। ਉਹਦੇ ਵਿੱਚ ਮੈਂ ਈ ਲਾਇਬ੍ਰੇਰੀ ਸਟਾਰਟ ਕੀਤੀ ਹੋਈ ਹੈ। ਜੇ ਤੁਹਾਨੂੰ ਡਾਊਨਲੋਡ ਕਰਨ ਤੋਂ ਬਾਅਦ ਨਹੀਂ ਪਤਾ ਚੱਲ ਰਿਹਾ ਲਾਇਬ੍ਰੇਰੀ ਕਿੱਥੇ ਹੈ, ਉਹਦੇ ਵਿੱਚ ਚੈਟ ਦਾ ਸੈਕਸ਼ਨ ਹੈ, ਤੁਸੀਂ ਮੈਸੇਜ ਕਰੋਗੇ, ਉਹ ਡਾਇਰੈਕਟ ਮੈਸੇਜ ਮੇਰੇ ਕੋਲ ਆਏਗਾ, ਮੈਂ ਹੀ ਤੁਹਾਨੂੰ ਉਸ ਮੈਸੇਜ ਦਾ ਰਿਪਲਾਈ ਕਰਾਂਗੀ। ਇਹ ਮੇਰੇ ਵੱਲੋਂ ਇੱਕ ਤੁਹਾਨੂੰ ਫੈਸਿਲਿਟੀਜ਼ ਅਵੇਲੇਬਲ ਕਰਵਾਈ ਜਾ ਰਹੀ ਹੈ। ਜਿਹੜੇ ਵੀ ਸਟੂਡੈਂਟ ਤਿਆਰੀ ਕਰਨਾ ਸ਼ੁਰੂ ਕਰਨਾ ਚਾਹੁੰਦੇ ਨੇ, ਚਾਹੁੰਦੇ ਨਹੀਂ, you should, ਤੁਹਾਨੂੰ ਸਟਾਰਟ ਕਰ ਦੇਣੀ ਚਾਹੀਦੀ ਹੈ। ਪੰਜਾਬੀ ਮਾਸਟਰ ਕੇਡਰ ਜੇ ਤੁਸੀਂ ਬਣਨਾ ਚਾਹੁੰਦੇ ਹੋ ਤਾਂ 2 ਦਿਨ ਦੀ ਖੇਡ ਨਹੀਂ ਹੈ ਜਾਂ 2-3 ਮਹੀਨਿਆਂ ਦੀ ਖੇਡ ਨਹੀਂ ਹੈ, ਬਹੁਤ ਮਿਹਨਤ ਮੰਗਦੀ ਹੈ। ਮਿਹਨਤ ਕਰੋਗੇ ਤਾਂ ਕੁਛ ਮਿਲੇਗਾ, ਨਹੀਂ ਤਾਂ ਨਹੀਂ ਮਿਲੇਗਾ। ਇਹ ਚੀਜ਼ ਭੁੱਲ ਜਿਓ। ਮੈਂ ਵੀ, ਮੇਰੇ ਕੋਲ ਸਟੂਡੈਂਟ ਆਉਂਦੇ ਸੀ, ਮੈਂ ਕਹਿੰਦੀ ਸੀ ਮੈਂ 15 ਦਿਨ 'ਚ ਤਿਆਰੀ ਕਰਵਾ ਦੂੰਗੀ, ਪਰ ਗਰੰਟੀ ਨਹੀਂ ਹੈ ਕਲੀਅਰ ਕਰੋਗੇ, ਕਿਉਂਕਿ ਕਲੀਅਰ ਕਰਨ ਲਈ ਐਟਲੀਸਟ ਤੁਹਾਨੂੰ 6-7 ਮਹੀਨੇ ਰੈਗੂਲਰ ਸਿਟਿੰਗ ਦੇਣੀ ਪਏਗੀ। ਭਾਈ, ਤਪੱਸਿਆ ਕਰੋਗੇ ਤਾਂ ਫਲ ਮਿਲੇਗਾ, ਬਿਨਾਂ ਤਪੱਸਿਆ ਤੋਂ ਤਾਂ ਫਲ ਕਦੀ ਵੀ ਨਹੀਂ ਮਿਲਦਾ। ਜੇ ਤੁਸੀਂ ਕਹੋ ਲੇਟੇ ਲਟਾਏ ਜਾਂ ਦੇਖ ਕੇ ਜਾਂ ਵੀਡੀਓਜ਼ ਦੇਖ ਲਈਏ, YouTube search ਕਰ ਲਈਏ ਇੱਧਰ ਉੱਧਰ, ਅਸੀਂ YouTube 'ਤੇ ਕਿੱਦਾਂ ਪੜ੍ਹੀਏ, ਕਿੱਦਾਂ ਤਿਆਰੀ ਕਰੀਏ, ਇਹ ਵੀ ਚੀਜ਼ਾਂ ਅਸੀਂ ਸਰਚ ਕਰਦੇ ਹਾਂ, ਕਰ ਲਈਏ, ਤਾਂ ਤੁਹਾਡੀ ਤਿਆਰੀ ਨਹੀਂ ਹੋਏਗੀ। ਬਾਕੀ ਟੈਲੀਗ੍ਰਾਮ ਮੇਰਾ ਜਿਹੜਾ ਚੱਲ ਰਿਹਾ ਪੰਜਾਬੀ ਸਾਹਿਤਕਾਰ ਦਾ, ਉਹ ਵੀ ਬਲੂ ਲੋਗੋ ਵਾਲਾ ਹੈ। ਮੇਰੀ ਹਰ ਇੱਕ ਚੀਜ਼ ਦਾ ਇੱਕੋ ਹੀ ਲੋਗੋ ਹੈ ਔਰ ਇੱਕੋ ਹੀ ਨਾਮ ਹੈ, ਪੰਜਾਬੀ ਸਾਹਿਤਕਾਰ। ਪਿਛਲੇ 6 ਸਾਲਾਂ ਤੋਂ ਲੋਗੋ ਮੈਂ ਹੁਣ ਬਣਾਇਆ ਬਲੂ ਕਲਰ ਦਾ, ਤੇ ਇੱਕੋ ਹੀ ਲੋਗੋ ਹੈ। ਤੇ ਉਹਦੇ ਵਿੱਚ ਮੈਂ ਕੁਐਸਚਨਸ ਜਿਹੜੇ ਹੈ ਡੇਲੀ 20 ਤੋਂ 25 ਕੁਐਸਚਨਸ ਪਾਉਂਦੀ ਹਾਂ। ਜੇ ਤੁਸੀਂ ਉਹ ਕੁਐਸਚਨਸ ਦੀ ਪ੍ਰੈਕਟਿਸ ਕਰਨਾ ਚਾਹੁੰਦੇ ਹੋ ਡੇਲੀ ਦੇ, ਤਾਂ ਤੁਸੀਂ ਪੰਜਾਬੀ ਸਾਹਿਤਕਾਰ ਟੈਲੀਗ੍ਰਾਮ ਚੈਨਲ ਜੁਆਇਨ ਕਰ ਸਕਦੇ ਹੋ। ਬਾਕੀ YouTube ਵਿੱਚ ਜੇ ਤੁਸੀਂ ਕਮਿਊਨਿਟੀ ਤੇ ਜਾਓਗੇ, ਪੰਜਾਬੀ ਸਾਹਿਤਕਾਰ ਦੀ ਕਮਿਊਨਿਟੀ ਤੇ, ਤਾਂ ਮੈਂ 2-3 ਦਿਨਾਂ ਬਾਅਦ ਕੋਈ ਦੋ ਤਿੰਨ ਕੁਐਸਚਨ ਇੰਪੋਰਟੈਂਟ ਜ਼ਰੂਰ ਪਾ ਲੈਂਦੀ ਹਾਂ, ਤੁਸੀਂ ਉਹ ਵੀ ਦੇਖ ਸਕਦੇ ਹੋ। ਅੱਜ ਵੀ ਪਾਏ ਹੋਏ ਨੇ, ਉਹ ਵੀ ਦੇਖ ਸਕਦੇ ਹੋ ਕੁਐਸਚਨ। ਤਾਂ ਈ ਲਾਇਬ੍ਰੇਰੀ ਸਟਾਰਟ ਕੀਤੀ ਗਈ ਹੈ ਤੁਹਾਡੇ ਸਾਰਿਆਂ ਲਈ। ਜਿਹੜੇ ਸਟੂਡੈਂਟ ਈ ਲਾਇਬ੍ਰੇਰੀ ਜੁਆਇਨ ਕਰਨਾ ਚਾਹੁੰਦੇ ਆ, ਤਾਂ ਬਲੂ ਲੋਗੋ ਵਾਲੀ ਪੰਜਾਬੀ ਸਾਹਿਤਕਾਰ ਐਪ ਪਲੇ ਸਟੋਰ ਤੋਂ ਡਾਊਨਲੋਡ ਕਰ ਲਓ ਤੇ ਉਹਦੇ ਵਿੱਚ ਈ ਲਾਇਬ੍ਰੇਰੀ ਫ੍ਰੀ ਆਫ ਕਾਸਟ, 1 ਰੁਪਈਆ ਵੀ ਨਹੀਂ ਲੱਗਣਾ। ਉਹਨੂੰ ਜੁਆਇਨ ਕਰੋ ਤੇ ਆਪਣੀਆਂ ਰੂਟੀਨ ਵਿੱਚ ਡੇਲੀ ਬੁੱਕਸ ਜਿਹੜੀਆਂ ਪੜ੍ਹਨੀਆਂ ਹੈ, ਉਹ ਸ਼ੁਰੂ ਕਰ ਦਿਓ। ਠੀਕ ਹੈ, ਇਹ ਸੈਲਫ ਸਟੱਡੀ ਵਾਲੇ ਸਟੂਡੈਂਟਸ ਲਈ ਹੈ। ਬਾਕੀ ਬੈਚਿਸ ਵੀ ਚੱਲ ਰਹੇ ਨੇ, ਮਾਸਟਰ ਕੇਡਰ ਵੀ, ਲੈਕਚਰਰ ਵੀ। ਮਾਸਟਰ ਕੇਡਰ ਹੈ, ਮੈਂ ਹੁਣ ਹੀ 1 ਤਰੀਕ ਨੂੰ ਸਟਾਰਟ ਕੀਤਾ, ਕਾਫੀ ਸਟੂਡੈਂਟ ਆਏ ਹੋਏ ਨੇ। ਤੇ ਮੈਂ ਤਾਂ ਇਹੀ ਕਹਿੰਦੀ ਹਾਂ, ਜੋ ਮਿਹਨਤੀ ਹੈ, ਜੋ ਪੜ੍ਹਨਾ ਚਾਹੁੰਦਾ, ਉਹ ਮੇਰੇ ਕੋਲ ਆਏ, ਪੂਰੀ ਹੈਲਪ ਉਹਨਾਂ ਨੂੰ ਕੀਤੀ ਜਾਏਗੀ। ਤੁਸੀਂ ਵੀ ਜੇ ਜੁਆਇਨ ਕਰਨਾ ਚਾਹੁੰਦੇ ਹੋ ਲੈਕਚਰਰ ਤੇ ਮਾਸਟਰ ਕੇਡਰ ਦਾ ਗਰੁੱਪ, ਤਾਂ ਜੁਆਇਨ ਕਰ ਸਕਦੇ ਹੋ। ਖੁਸ਼ ਰਹੋ, ਹੱਸਦੇ ਵਸਦੇ ਰਹੋ।